ਦੋਸਤੋ, ਅੱਜ ਦੀ ਕਹਾਣੀ ਹੈ ਪੰਜਾਬ ਦੀ ਇੱਕ ਸੱਚੀ ਘਟਨਾ, ਜਦੋਂ ਪੰਜਾਬ ਪੁਲਿਸ ਨੂੰ ਬੁਖਾਰ ਦੀ ਇੱਕ ਗੋਲੀ ਦੋ ਲੱਖ ਰੁਪਏ ਵਿੱਚ ਪਈ ਸੀ। ਬੁਖਾਰ ਦੀ ਇੱਕ ਗੋਲੀ ਪੈਰਾਸੀਟਾਮੋਲ ਦੀ ਕੀਮਤ ਦੋ ਲੱਖ ਰੁਪਏ। ਹੁੰਦਾ ਕੀ ਹੈ ਕਿ ਪੰਜਾਬ ਪੁਲਿਸ ਦਾ ਇੱਕ ਸਬ ਇੰਸਪੈਕਟਰ ਰਜਿੰਦਰ ਸਿੰਘ, ਉਸਨੇ ਇੱਕ ਸ਼ਖਸ ਨੂੰ ਇੰਨੇ ਵੱਡੇ ਅਪਰਾਧ ਵਿੱਚ ਗ੍ਰਿਫਤਾਰ ਕੀਤਾ ਜਿਸ ਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਨਾ ਹੀ ਉਸ ਸ਼ਖਸ ਨੂੰ ਇਕੱਲਾ ਗ੍ਰਿਫਤਾਰ ਕੀਤਾ ਗਿਆ, ਬਲਕਿ ਉਸ ਵੱਲੋਂ ਕੀਤੀ ਵਾਰਦਾਤ ਇੰਨੀ ਖਤਰਨਾਕ ਅਤੇ ਇੰਨੀ ਹੈਵਾਨੀਅਤ ਭਰੀ ਸੀ ਕਿ ਤੁਸੀਂ ਵੀ ਕਹੋਗੇ ਕਿ ਉਸ ਸਬ ਇੰਸਪੈਕਟਰ ਨੇ ਉਸ ਨੂੰ ਗ੍ਰਿਫਤਾਰ ਕਰਕੇ ਬਿਲਕੁਲ ਠੀਕ ਕੀਤਾ ਸੀ ਅਤੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾ ਦਿੱਤਾ, ਕਿਉਂਕਿ ਅਜਿਹੇ ਅਪਰਾਧੀਆਂ ਨੂੰ ਜੇਲ੍ਹ ਵਿੱਚੋਂ ਬਾਹਰ ਕੱਢਣਾ ਹੀ ਨਹੀਂ ਚਾਹੀਦਾ। ਪਰ ਜੇਕਰ ਅਸੀਂ ਤੁਹਾਨੂੰ ਉਸ ਸ਼ਖਸ ਦੇ ਜੁਰਮ ਬਾਰੇ ਦੱਸਾਂਗੇ ਤਾਂ ਤੁਸੀਂ ਸੋਚਣ ਵਾਸਤੇ ਮਜਬੂਰ ਹੋਵੋਗੇ ਕਿ ਇੰਨੀ ਦਰਿੰਦਗੀ ਅਤੇ ਹੈਵਾਨੀਅਤ ਭਰੇ ਕਾਂਡ ਕਰਨ ਬਾਰੇ ਕੋਈ ਸੋਚ ਵੀ ਕਿਵੇਂ ਸਕਦਾ ਹੈ। ਦਰਅਸਲ ਇਸ ਪੂਰੀ ਘਟਨਾ ਦੌਰਾਨ ਹੁੰਦਾ ਕੀ ਹੈ ਕਿ ਇੱਕ ਬੰਦਾ ਆਪਣੀ ਮੌਜ ਵਿੱਚ ਆਪਣੀ ਕਾਰ ਤੇ ਸੜਕ ਉੱਤੇ ਜਾ ਰਿਹਾ ਸੀ, ਪਿੱਛੇ ਉਹੀ ਸਬ ਇੰਸਪੈਕਟਰ ਦੀ ਕਾਰ ਉਸ ਬੰਦੇ ਦੇ ਮਗਰ ਤੁਰੀ ਜਾਂਦੀ ਸੀ। ਰਜਿੰਦਰ ਸਿੰਘ ਸਬ ਇੰਸਪੈਕਟਰ ਕਿਸੇ ਬਹੁਤ ਜਲਦੀ ਵਿੱਚ ਹੁੰਦਾ ਹੈ, ਜਿਸ ਕਾਰਨ ਉਹ ਵਾਰ-ਵਾਰ ਹਾਰਨ ਮਾਰਦਾ, ਉਸ ਮੌਜ ਵਿੱਚ ਜਾ ਰਹੇ ਬੰਦੇ ਦੀ ਗੱਡੀ ਨੂੰ ਓਵਰਟੇਕ ਕਰਨ ਦੀ ਵੀ ਕੋਸ਼ਿਸ਼ ਕਰਦਾ ਹੈ ਤਾਂ ਕਿ ਉਹ ਅੱਗੇ ਨਿਕਲ ਸਕੇ, ਪਰ ਉਹ ਅੱਗੇ ਜਾਂਦਾ ਸ਼ਖਸ ਕਿਸੇ ਕਾਰਨ ਇੰਸਪੈਕਟਰ ਦੀ ਕਾਰ ਨੂੰ ਅੱਗੇ ਨਹੀਂ ਲੰਘਣ ਦਿੰਦਾ। ਇਹ ਵੇਖ ਪੁਲਿਸ ਇੰਸਪੈਕਟਰ ਗੁੱਸੇ ਵਿੱਚ ਭੜਕ ਉੱਠਦਾ ਹੈ ਤੇ ਕਿਵੇਂ ਨਾ ਕਿਵੇਂ ਉਸਦੇ ਅੱਗੇ ਜਾਂਦੇ ਸ਼ਖਸ ਨੂੰ ਫੜ ਲੈਂਦਾ ਹੈ ਤੇ ਉਸ ਨੂੰ ਗ੍ਰਿਫਤਾਰ ਕਰਕੇ ਥਾਣੇ ਲੈ ਜਾਂਦਾ। ਸਿਰਫ ਰਾਹ ਨਾ ਦੇਣ ਕਰਕੇ ਇੰਸਪੈਕਟਰ ਦਾ ਗੁੱਸਾ ਇੰਨਾ ਭੜਕਿਆ ਕਿ ਉਸਨੇ ਆਪਣੇ ਅੱਗੇ ਜਾਂਦੇ ਰਾਹੀ ਨੂੰ ਥਾਣੇ ਲਿਜਾ ਕੇ ਬੰਦ ਕਰ ਦਿੱਤਾ। ਇਹ ਕੋਈ ਬਾਹਲੀ ਪੁਰਾਣੀ ਗੱਲ ਨਹੀਂ, ਬਲਕਿ ਇਸੇ ਸਾਲ ਜੂਨ ਦੋ ਹਜ਼ਾਰ ਚੌਵੀ ਵਿੱਚ ਵਾਪਰੀ ਸੀ। ਦੋ ਦਿਨਾਂ ਤੋਂ ਵੱਧ ਦੇ ਸਮੇਂ ਤੱਕ ਉਸ ਅਣਜਾਣ ਸ਼ਖਸ ਨੂੰ ਪੁਲਿਸ ਹਿਰਾਸਤ ਵਿੱਚ ਰੱਖਿਆ ਜਾਂਦਾ ਹੈ ਤੇ ਉਸ ਦੇ ਪਿੱਛੇ ਪਰਿਵਾਰ ਨੂੰ ਉਸ ਦੀ ਕੋਈ ਸੂਹ ਨਹੀਂ ਲੱਭਦੀ ਕਿ ਸਾਡਾ ਬੰਦਾ ਗਿਆ ਕਿੱਥੇ। ਦੋ ਦਿਨਾਂ ਬਾਅਦ ਉਸ ਸ਼ਖਸ ਤੇ ਇੱਕ ਪਰਚਾ ਦਰਜ ਹੁੰਦਾ ਹੈ, ਪਰ ਪਰਚਾ ਐਸਾ ਦਰਜ ਹੁੰਦਾ ਹੈ ਕਿ ਬਾਹਰ ਆਉਣਾ ਤਾਂ ਦੂਰ, ਉਸ ਬੰਦੇ ਦੀ ਜ਼ਮਾਨਤ ਤੱਕ ਨਹੀਂ ਹੋ ਸਕਦੀ ਸੀ। ਸੋਚੋ, ਜੇ ਗੈਰ ਕਾਨੂੰਨੀ ਤਰੀਕੇ ਨਾਲ ਉਸ ਸ਼ਖਸ ਨੂੰ ਹਿਰਾਸਤ ਵਿੱਚ ਰੱਖਿਆ ਗਿਆ ਤਾਂ ਇਸ ਦੌਰਾਨ ਇਕੱਲੀ ਗੱਲਬਾਤ ਤਾਂ ਉਸ ਨਾਲ ਹੋਈ ਨਹੀਂ ਹੋਣੀ, ਸ਼ਾਇਦ ਕੋਈ ਮਾਰਕੁੱਟ ਵੀ ਹੋਈ ਹੋਵੇ। ਦੋ ਦਿਨਾਂ ਬਾਅਦ ਉਹ ਪੁਲਿਸ ਇੰਸਪੈਕਟਰ ਉਸ ਮੁੰਡੇ ਤੇ ਇੱਕ ਝੂਠਾ ਕੇਸ ਦਰਜ ਕਰਦਾ ਹੈ ਕਿ ਇਸ ਮੁੰਡੇ ਦੇ ਕੋਲੋਂ ਮੈਨੂੰ ਡਰੱਗ ਮਿਲੀ ਹੈ। ਪਰਚਾ ਦਰਜ ਹੋਣ ਤੋਂ ਬਾਅਦ ਉਸ ਰਾਹ ਨਾ ਦੇਣ ਵਾਲੇ ਸ਼ਖਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਇਸੇ ਦੌਰਾਨ ਇਹ ਮਾਮਲਾ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਪੁੱਜਦਾ, ਜਿੱਥੇ ਅਦਾਲਤ ਵੱਲੋਂ ਡਰੱਗ ਦੇ ਜਾਂਚ ਸੈਂਪਲ ਮੰਗਾਏ ਗਏ। ਪਰ ਜਦੋਂ ਜਾਂਚ ਰਿਪੋਰਟ ਜੱਜ ਕੋਲ ਪਹੁੰਚੀ ਤਾਂ ਉਸ ਨੂੰ ਪੜ੍ਹ ਕੇ ਉਹ ਵੀ ਹੈਰਾਨ ਹੋ ਗਏ ਕਿ ਜੋ ਡਰੱਗ ਉਸ ਸ਼ਖਸ ਦੇ ਕੋਲੋਂ ਪੁਲਿਸ ਨੇ ਫੜਨ ਦਾ ਦਾਅਵਾ ਕੀਤਾ ਸੀ, ਉਹ ਡਰੱਗ ਅਸਲ ਦੇ ਵਿੱਚ ਪੈਰਾਸੀਟਾਮੋਲ ਦੀਆਂ ਗੋਲੀਆਂ ਦਾ ਬਣਾਇਆ ਹੋਇਆ ਪਾਊਡਰ ਨਿਕਲਿਆ। ਆਮ ਬੋਲਚਾਲ ਵਿੱਚ ਇਹ ਗੋਲੀਆਂ ਮਾਮੂਲੀ ਜ਼ੁਕਾਮ ਬੁਖਾਰ ਵਾਸਤੇ ਡਾਕਟਰਾਂ ਵੱਲੋਂ ਦਿੱਤੀਆਂ ਜਾਂਦੀਆਂ ਹੈ, ਤੇ ਇਹ ਲਗਭਗ ਹਰੇਕ ਦੇ ਘਰ ਵਿੱਚ ਪਈਆਂ ਹੁੰਦੀਆਂ। ਪਰ ਪੁਲਿਸ ਇੰਸਪੈਕਟਰ ਨੇ ਉਸ ਲੜਕੇ ਦੇ ਉੱਪਰ ਝੂਠਾ ਪਰਚਾ ਦਰਜ ਕਰਨ ਲਈ ਬੁਖਾਰ ਦੀਆਂ ਮਾਮੂਲੀ ਗੋਲੀਆਂ ਨੂੰ ਨਸ਼ੀਲਾ ਪਾਊਡਰ ਦੱਸ ਕੇ ਉਸ ਉੱਤੇ ਕੇਸ ਬਣਾ ਦਿੱਤਾ। ਐਨ ਡੀ ਪੀ ਐਸ ਧਾਰਾਵਾਂ ਦੇ ਤਹਿਤ ਉਸ ਲੜਕੇ ਦੇ ਮੁਕੱਦਮਾ ਦਰਜ ਹੋਇਆ ਤੇ ਮੁਕੱਦਮਾ ਵੀ ਇੰਨਾ ਵੱਡਾ ਕਿ ਉਹ ਲੜਕਾ ਕਦੇ ਜੇਲ੍ਹ ਵਿੱਚੋਂ ਜਲਦੀ ਬਾਹਰ ਨਿਕਲ ਹੀ ਨਹੀਂ ਸਕਦਾ ਸੀ। ਪਰ ਇੱਕੀ ਅਗਸਤ ਦੋ ਹਜ਼ਾਰ ਚੌਵੀ ਵਿੱਚ ਜਦੋਂ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਡਰੱਗ ਦੇ ਸੈਂਪਲ ਪੇਸ਼ ਕੀਤੇ ਗਏ ਤਾਂ ਉਸ ਵਿੱਚ ਸਾਫ਼ ਸਪਸ਼ਟ ਜ਼ਾਹਿਰ ਹੋ ਗਿਆ ਕਿ ਇਹ ਕੋਈ ਨਸ਼ੀਲਾ ਪਾਊਡਰ ਨਹੀਂ, ਬਲਕਿ ਬੁਖਾਰ ਦੀਆਂ ਗੋਲੀਆਂ ਪੀਸ ਕੇ ਬਣਾਇਆ ਗਿਆ ਹੈ। ਪਰ ਬੁਖਾਰ ਦੀਆਂ ਗੋਲੀਆਂ ਦੇ ਜੁਰਮ ਵਿੱਚ ਇਸ ਸ਼ਖਸ ਨੂੰ ਦੋ ਮਹੀਨੇ ਪੰਦਰਾਂ ਦਿਨਾਂ ਤੱਕ ਜੇਲ੍ਹ ਹਿਰਾਸਤ ਵਿੱਚ ਰੱਖਿਆ ਗਿਆ। ਤੇਰਾਂ ਸਤੰਬਰ ਨੂੰ ਉਸ ਨੂੰ ਹਾਈ ਕੋਰਟ ਤੋਂ ਜ਼ਮਾਨਤ ਮਿਲੀ ਤੇ ਫਿਰ ਸਤਾਰਾਂ ਸਤੰਬਰ ਨੂੰ ਹਾਈ ਕੋਰਟ ਦੇ ਆਦੇਸ਼ਾਂ ਤੇ ਜਦੋਂ ਉਸ ਲੜਕੇ ਦੇ ਸਾਰੇ ਆਰੋਪ ਹਟਾਏ ਗਏ ਤਾਂ ਫਿਰ ਕਿਤੇ ਜਾ ਕੇ ਉਹ ਲੜਕਾ ਜੇਲ੍ਹ ਤੋਂ ਬਾਹਰ ਆ ਸਕਿਆ। ਇੱਕ ਆਮ ਬੰਦੇ ਨੂੰ ਬਿਨਾਂ ਕਿਸੇ ਗਲਤੀ ਤੋਂ ਇੰਨਾ ਲੰਮਾ ਸਮਾਂ ਜੇਲ੍ਹ ਵਿੱਚ ਰੱਖਿਆ ਗਿਆ। ਸਿਰਫ ਇੱਕ ਰਾਹ ਨਾ ਦੇਣ ਤੇ ਉਸ ਪੁਲਿਸ ਇੰਸਪੈਕਟਰ ਨੇ ਝੂਠਾ ਕੇਸ ਬਣਾ ਕੇ ਉਸ ਮੁੰਡੇ ਦੀ ਜ਼ਿੰਦਗੀ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਇਹ ਕੇਸ ਅਦਾਲਤ ਵਿੱਚ ਪਹੁੰਚਿਆ ਤਾਂ ਇਸ ਦੀ ਸੱਚਾਈ ਸਭ ਦੇ ਸਾਹਮਣੇ ਆ ਗਈ। ਇਸ ਤੋਂ ਬਾਅਦ ਹਾਈ ਕੋਰਟ ਜੱਜ ਨੇ ਇਸ ਮਾਮਲੇ ਵਿੱਚ ਮੁਆਵਜ਼ੇ ਦੇ ਵੀ ਹੁਕਮ ਦਿੱਤੇ। ਝੂਠੇ ਕੇਸ ਵਿੱਚ ਫਸੇ ਨੌਜਵਾਨ ਨੂੰ ਦੋ ਲੱਖ ਰੁਪਏ ਮੁਆਵਜ਼ਾ ਦੇਣ ਦਾ ਹੁਕਮ ਕੀਤਾ ਗਿਆ, ਜਿਸ ਵਿੱਚੋਂ ਇੱਕ ਲੱਖ ਰੁਪਏ ਪੰਜਾਬ ਸਰਕਾਰ ਨੂੰ ਦੇਣੇ ਪਏ ਤੇ ਇੱਕ ਲੱਖ ਰੁਪਏ ਉਸ ਪੁਲਿਸ ਇੰਸਪੈਕਟਰ ਦੀ ਤਨਖਾਹ ਵਿੱਚੋਂ ਕੱਟ ਕੇ ਉਸ ਲੜਕੇ ਨੂੰ ਮੁਆਵਜ਼ਾ ਪੂਰਾ ਦਿੱਤਾ ਗਿਆ। ਅਦਾਲਤ ਨੇ ਇਹ ਵੀ ਹੁਕਮ ਕੀਤੇ ਕਿ ਉਸ ਪੀੜਤ ਨੌਜਵਾਨ ਦਾ ਨਾਮ ਕਦੇ ਵੀ ਜਨਤਕ ਨਹੀਂ ਕੀਤਾ ਜਾਵੇਗਾ, ਕਿਸੇ ਵੀ ਟੀਵੀ ਅਖਬਾਰ ਵਿੱਚ ਉਸ ਦਾ ਨਾਮ ਪਤਾ ਨਹੀਂ ਲਿਖਿਆ ਜਾਵੇਗਾ। ਬਿਨਾਂ ਕਿਸੇ ਗੁਨਾਹ ਦੇ ਕਿਸੇ ਨੂੰ ਰਾਹ ਨਾ ਦੇਣ ਕਰਕੇ ਡਰੱਗ ਕੇਸ ਵਿੱਚ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਇਹ ਪੂਰਾ ਮਾਮਲਾ ਪੰਜਾਬ ਦੇ ਕਪੂਰਥਲਾ ਸ਼ਹਿਰ ਤੋਂ ਸਾਹਮਣੇ ਆਇਆ ਸੀ। ਸੋ ਇਹ ਸੀ ਪੂਰੀ ਸੱਚੀ ਘਟਨਾ ਜਦੋਂ ਪੰਜਾਬ ਪੁਲਿਸ ਨੂੰ ਬੁਖਾਰ ਦੀ ਇੱਕ ਗੋਲੀ ਦੋ ਲੱਖ ਰੁਪਏ ਵਿੱਚ ਪਈ ਸੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।